ਸਤਿ ਸ਼੍ਰੀ ਅਕਾਲ ਸੱਜਣੋ, ਬਹੁਤ ਬਹੁਤ welcome ਤੁਹਾਡਾ Pritam dairy farm ਦੇ ਵਿੱਚ। ਪਹੁੰਚਿਆ ਪਿੰਡ ਬੂ, ਨੇੜੇ ਹਰੀਕੇ ਪੱਤਨ ਰਹਿ ਗਿਆ, ਤਹਿਸੀਲ ਤਰਨਤਾਰਨ ਸਾਹਿਬ ਆ ਗਈ ਇਹਨੂੰ। ਆਏ ਬਾਈ ਗੁਰਲਾਲ ਸਿੰਘ ਜੀ ਦੇ ਕੋਲ ਤੇ ਕਰਦੇ ਹਾਂ ਗੱਲਬਾਤ ਵਧੇਰੇ। ਗੁਰਲਾਲ ਸਿੰਘ ਧਾਰਾ ਮਾਰ ਕੇ ਵਿਖਾ ਰਿਹਾ ਆਪਾਂ ਨੂੰ ਤੇ ਬੜੀ ਸੱਜਣੋ ਜਿੱਧਰ ਦੀ ਮਰਜ਼ੀ ਬਹਿ ਜਾਈਏ, ਇਹੋ ਜਿਹੀ ਮੈਂ ਨਹੀਂ ਵੇਖੀ, ਬੜੀ ਸੀਲ ਸਾਲ ਆ। ਤੇ ਸਟਾਰਟਿੰਗ ਦੇ ਵਿੱਚ ਹੀ ਧਾਰਾਂ ਮਰਵਾਤੀਆਂ ਸਿਰਾ ਚੀਜ਼। ਬਾਈ ਗੁਰਲਾਲ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਪਿੰਡ ਹਰੀਕੇ ਪੱਤਨ ਬੂ ਆ ਗਿਆ ਪਿੰਡ, ਨੇੜੇ ਹਰੀਕੇ ਪੱਤਨ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ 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 ਹਰੀਕੇ ਪੱਤਨ ਨਾਲ ਬੂ ਹਾਂਜੀ, ਤਹਿਸੀਲ ਆਪਣੀ ਹਰੀਕੇ। ਹਾਂਜੀ, ਹਰੀਕੇ ਪੱਤਨ।
ਹਾਂਜੀ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਤਿਰਾਸੀ ਜ਼ੀਰੋ ਇੱਕ।
ਠੀਕ ਹੈ। ਇਹ ਕਿੰਨਵਾਂ ਸੂਆ ਝੋਟੀ?
ਦੂਜਾ ਸੂਆ, ਦੂਜਾ ਸੂਆ।
ਅੱਛਾ, ਤੇ ਕਿੰਨਾ ਬੌਲਾ ਬੂਲਾ?
ਬੋਲਾ ਵੀਰ ਜੀ ਲਾ ਲਏ ਕੋਈ ਦੁੱਧ ਲਾਲੇ ਨੌ ਦਸ ਲੀਟਰ ਦੇ ਵਿੱਚ, ਬਾਕੀ ਵਧਦਾ ਵਾ ਦੁੱਧ ਗਿਆਰਾਂ ਬਾਰਾਂ ਲੀਟਰ ਕਰੂ ਕਰਮਾਂ ਵਾਲੀ।
ਤੋਰਿਓ ਮਾੜੀ ਜੀ। ਠੀਕ ਆ। ਲਓ ਸੱਜਣੋ, ਸਟਾਰਟਿੰਗ ਚੰਗੀ ਆ, ਝੋਟੀ ਚੰਗੀ ਖੂਬਸੂਰਤ ਆ, ਨਿੱਕਾ ਗੋਲ ਸਿੰਗ ਆ ਤੇ ਸਿਰਫ ਮਿਲਣੀ ਬੜੇ ਜਾਇਜ਼ ਭਾਅ ਨਾਲ। ਐਂਡ ਤੇ ਤੁਹਾਨੂੰ ਉਹ ਵੀ ਦੱਸਦੇ ਆ, ਮੁਫਤੋਂ ਮੁਫਤੀ ਵਾਲਾ ਕੰਮ ਸੱਜਣੋ। ਕਿਆ ਬਾਤ ਹੈ, ਨਿੱਕਾ ਸਿੰਗ ਜੇ ਵੇਖ ਸਕਦੇ, ਸਿੰਗਲ ਹੱਡੀ, ਮਗਰ ਕੱਟੀ, ਦੋਵੇਂ ਮਾਵਾਂ ਧੀਆਂ ਚੱਲ ਪਈਆਂ ਜੀ। ਆਜੋ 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 ਆਜੋ, ਤੁਹਾਨੂੰ ਰੋਕ ਕੇ ਘਲਾਉਂਦੇ ਆ। ਸਿਰਫ ਤੇ ਸਿਰਫ ਨੱਬੇ ਹਜ਼ਾਰ ਦੀ ਸੱਜਣੋ ਤੁਹਾਨੂੰ ਦਵਾ ਦੇਣੀ ਆ।
ਕੰਮ
ਘਰ ਆਇਆਂ ਦਾ ਤੇ ਮਾਨਤਾਨ ਥੋੜ੍ਹਾ ਬਹੁਤਾ ਹੋ ਜਾਊਗਾ। ਤੁਸੀਂ ਪਹੁੰਚੋ ਪਿੰਡ ਬੂ, ਠੀਕ ਆ। ਲਓ ਜੀ, ਕਿਆ ਬਾਤ ਹੈ, ਬੜੀਆਂ ਸ਼ਾਨਦਾਰ ਦੋਵੇਂ ਚੀਜ਼ਾਂ ਸੱਜਣੋ, ਇੱਕ ਦੇ ਨਾਲ ਇੱਕ ਫ੍ਰੀ ਗਿਫਟ ਕੀਤੀ ਜਾਊਗੀ। ਨਿੱਕੀ ਕੱਟੀ ਆ, ਦਿਨ ਅੱਠ ਲੈਂਦੀ ਆ, ਠੀਕ ਹੈ ਜੀ, ਦੂਜੇ ਨੰਬਰ ਵਾਲੀ। ਤੇ ਇਹ ਵੀ ਲੇਵਾ ਲੂਆ ਬੜਾ ਖੁੱਲ੍ਹਾ, ਬਾਈ ਗੁਰਲਾਲ ਨੂੰ ਕਹਿੰਦੇ ਮਾੜਾ ਲਾ ਲੂ ਕੇ ਦਿਖਾ ਦਿੰਦਾ। ਤੋਰਾ ਤੋਰਾ ਬੜਾ ਸੋਹਣਾ ਲੱਗਾ ਇਹਨੂੰ ਝੋਟੀ ਨੂੰ ਸੱਜਣੋ, ਠੀਕ ਹੈ ਜੀ। ਲਓ ਜੀ, ਤੇ ਕੈਮਰੇ ਤੋਂ ਥੋੜ੍ਹਾ ਡਰਦੀ ਹੈ ਨਾ। ਦਿਨ ਅੱਠ ਖੁੱਲ੍ਹੇ ਡੁੱਲੇ ਲੈ ਜਾਊਗੀ। ਇਹ ਸਿਰਫ ਸੱਜਣੋ ਪੈਂਹਠ ਹਜ਼ਾਰ ਦੀ ਮਿਲਣੀ।
ਹਾਂਜੀ ਹਾਂਜੀ।
ਬਾਈ ਗੁਰਲਾਲ ਮਾੜਾ ਤੋਰ ਦੇ, ਕੋਈ ਭੈਣ ਭਰਾ ਇਹ ਨਾ ਆਖੇ ਖਣੀ ਇਹ ਕੋਈ ਲੰਗਾ ਮਾਰਦੇ ਜਾਂ ਸਰਨ ਹਨਾ।
ਨਹੀਂ ਨਹੀਂ ਵੀਰ ਜੀ, ਇਹ ਘੋੜੇ ਵਾਂਗੂ ਜਾਊਗੀ।
ਹਾਂ, ਓਕੇ ਰਿਪੋਰਟ ਆ ਬਿਲਕੁਲ ਹਨਾ।
ਹਾਂਜੀ ਹਾਂਜੀ।
ਹਾਂ, ਉਹਦੀ ਲੈ ਜਾ, ਪਰਲੇ ਬੰਨੇ ਨੂੰ ਘੁਮਾ ਕੇ ਲੈ ਜਾ। ਆਹ ਦੇਖ ਸਕਦੇ ਜੇ, ਤੋਰਾ ਤਾਰਾ ਵਧੀਆ, ਪੈਂਹਠ ਹਜ਼ਾਰ ਦੇ ਵਿੱਚ ਇਹ ਲੈ ਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।